ਅੱਜ 25 ਜਨਵਰੀ ਜੋ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ 26 ਜਨਵਰੀ ਦੇ ਵਿਰੋਧ ਵਿੱਚ ਮਾਝਾ, ਮਾਲਵਾ, ਦੁਆਬਾ, ਮਾਨਸਾ, ਜਲੰਧਰ ਤੇ ਗੁਰਦਾਸਪੁਰ ਵਿੱਚ ਪ੍ਰੋਟੈਸਟ ਰੱਖੇ ਗਏ ਸੀ। ਉਹਦੇ ਤਹਿਤ ਜਿਵੇਂ ਤੁਸੀਂ ਵੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਪਰ, ਦੇਰ ਰਾਤ ਤੋਂ ਹੀ ਜਿਹੜੀ ਲੀਡਰਸ਼ਿਪ ਉਹਨਾਂ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਆ। ਕਈਆਂ ਨੂੰ ਫੋਨਾਂ ਉੱਤੇ ਕਿਹਾ ਜਾ ਰਿਹਾ ਕਿ ਪ੍ਰੋਗਰਾਮ ਦਾ ਹਿੱਸਾ ਨਾ ਬਣੋ ਤੇ ਕਈਆਂ ਨੂੰ ਥਾਣੇ ਲਿਜਾਇਆ ਗਿਆ ਆ ਤੇ ਬਹੁਤ ਸਾਰਿਆਂ ਦੇ ਘਰਾਂ ਵਿੱਚ ਪਿੰਡ ਦੇ ਪੰਚਾਇਤ ਸਰਪੰਚਾਂ ਨੂੰ ਫੋਨ ਕਰਕੇ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਪ੍ਰੋਗਰਾਮ ਵਿੱਚ ਜਾਣ ਤੋਂ ਰੋਕਿਆ ਜਾਵੇ। ਇਹ ਤਾਨਾਸ਼ਾਹੀ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਆਈਆਂ ਨੇ ਤੇ ਹੁਣ ਵਾਲੀ ਵੀ ਕਰਦੀ ਹੈ। ਪਰ ਅਸੀਂ ਇਹ ਬੇਨਤੀ ਕਰਨ ਦੇ ਲਈ ਦਾਸ ਗੁਰਨਾਮ ਸਿੰਘ ਮੂਨਕਾ ਇਹ ਬੇਨਤੀ ਕਰਨ ਲਈ ਕੀਤਾ ਕਿ ਜਿਹੜੇ ਪ੍ਰੋਟੈਸਟ ਨੇ ਉਹ ਤਿੰਨੇ ਜਗ੍ਹਾ ਉਦਾਂ ਹੀ ਹੋ ਰਹੇ ਨੇ। ਚਾਹੇ ਸਾਡੀ ਲੀਡਰਸ਼ਿਪ ਉੱਥੇ ਪ੍ਰਸ਼ਾਸਨ ਉਹਨੂੰ ਡੱਕ ਲਿਆ, ਘਰਾਂ ਦੇ ਵਿੱਚ ਨਾ ਪਹੁੰਚ ਸਕੇ, ਪਰ ਜਿਹੜੇ ਅਜੇ ਘਰਾਂ ਚੋਂ ਬਾਹਰ ਸੀ ਉਹ ਸਾਰੇ ਜਿਹੜੇ ਉੱਥੇ ਪਹੁੰਚ ਰਹੇ ਨੇ। ਤਿੰਨੋਂ ਹੀ ਜਗ੍ਹਾ ਪ੍ਰੋਗਰਾਮ ਹੋ ਰਿਹਾ ਹੈ ਤੇ ਸਮਾਂ ਥੋੜਾ ਦੇਰ ਪਛੇਤ ਹੋ ਸਕਦਾ ਹੈ। ਤੇ ਸੰਗਤ ਨੂੰ ਬੇਨਤੀ ਕਰਦੇ ਆ, ਪੰਜਾਬ ਦੀ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਆਓ ਸਾਰੇ ਜਾਣੇ ਆਪਣੇ ਸਮੇਂ ਰੁਝੇਵੇਂ, ਜਿਹੜੇ ਨਹੀਂ ਵੀ ਆਉਣਾ ਚਾਹੁੰਦੇ ਸੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਵੀ ਤੁਹਾਡੇ ਨੇੜੇ ਪੈਂਦਾ ਆ ਉਸ ਪ੍ਰੋਗਰਾਮ ਦੇ ਵਿੱਚ, ਪ੍ਰੋਟੈਸਟ ਦੇ ਵਿੱਚ ਹਿੱਸਾ ਲਵੋ, ਤਾਂ ਜੋ ਇੰਡੀਅਨ ਸਟੇਟ ਜਿਹੜੇ ਜ਼ੁਲਮ ਕਰਦੀ ਆ ਰਹੀ ਆ, ਘੱਟ ਗਿਣਤੀਆਂ ਦੇ ਉੱਪਰ ਜ਼ੁਲਮ ਕਰਦੀ ਆ ਰਹੀ ਆ, ਸਿੱਖਾਂ ਦੇ ਉੱਪਰ ਜ਼ੁਲਮ ਕਰਦੀ ਆ ਰਹੀ ਆ, ਕਿਸਾਨੀ ਦੇ ਜਿਹੜੇ ਹੱਕ ਖੋਏ ਜਾ ਰਹੇ ਨੇ, ਸਿੱਖਾਂ ਦੀ ਟਾਰਗੇਟ ਕਿਲਿੰਗ ਜਿਹੜੀ ਦੁਨੀਆ ਦੇ ਵਿੱਚ ਜਾ ਕੇ ਕੀਤੀ ਜਾ ਰਹੀ ਆ, ਹਰ ਇੱਕ ਦਾ ਵਿਰੋਧ ਜਤਾਉਣ ਦੇ ਲਈ ਆਪਣੀ ਹਾਜ਼ਰੀ ਲਵਾਈਏ। ਇਹ ਬਣੀ ਹੋਈ ਪੰਜਾਬ ਦੀ ਸਰਕਾਰ ਨੂੰ ਵੀ ਦਸੀਏ ਕਿ ਟੇਲਰ ਵਾਲੇ ਤੂੰ ਇੱਕ ਡੱਕ ਲੇਂਗੀ, ਦੋ ਡੱਕ ਲੇਂਗੀ, ਪਰ ਇਹ ਡੱਕੇ ਨਹੀਂ ਜਾਣੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕੌਮ ਆ ਇਹ, ਤੇ ਗੋਲੀਆਂ ਖਾਂਦਿਆਂ ਛਾਤੀਆਂ 'ਚ ਉਹ ਨਹੀਂ ਮੁੱਕਦੇ, ਤੁਸੀਂ ਤੇ ਘਰਾਂ ਵਿੱਚ ਡੱਕ ਕੇ ਪ੍ਰੋਗਰਾਮ ਰੋਕ ਲਓਗੇ, ਇਹ ਕਦੇ ਵੀ ਨਹੀਂ ਹੋ ਸਕਦਾ। ਪ੍ਰੋਗਰਾਮ ਹੋਏਗਾ, ਹਰ ਹਾਲਤ ਵਿੱਚ ਹੋਏਗਾ ਤੇ ਪਹਿਲਾਂ ਨਾਲੋਂ ਹੋਰ ਵੱਧ ਚੜ ਕੇ ਕਰਾਂਗੇ। ਤੇ ਅੱਜ ਸਟੇਟ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਦੱਸਾਂਗੇ ਕਿ ਤੇਰੇ ਡੱਕਿਆਂ ਅਸੀਂ ਡੱਕਣ ਵਾਲੇ ਨਹੀਂ ਹੈਗੇ। ਸੋ ਬੇਨਤੀ ਕਰਨ ਦੇ ਲਈ ਜਿਹੜੀ ਵੀਡੀਓ ਪਾ ਰਹੇ ਆ ਕਿ ਇਸ ਭੁਲੇਖੇ 'ਚ ਨਾ ਰਿਹੋ ਕਿ ਅਗਰ ਲੀਡਰਸ਼ਿਪ ਡੱਕੀ ਜਾ ਰਹੀ ਆ ਘਰਾਂ ਦੇ ਵਿੱਚ ਤੇ ਸ਼ਾਇਦ ਪ੍ਰੋਗਰਾਮ ਕੈਂਸਲ ਹੋ ਜਾਣ। ਪ੍ਰੋਗਰਾਮ ਇਦਾਂ ਹੀ ਹੋਏਗਾ ਜਿਵੇਂ ਉਲੀਕਿਆ ਗਿਆ ਆ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੂੰ ਜਲੰਧਰ ਨੇੜੇ ਪੈਂਦਾ ਹੈ ਉਹ ਜਲੰਧਰ ਪਹੁੰਚਣ 12 ਵਜੇ ਤੱਕ, ਜਿਨ੍ਹਾਂ ਨੂੰ ਗੁਰਦਾਸਪੁਰ ਨੇੜੇ ਪੈਂਦਾ ਉਹ ਗੁਰਦਾਸਪੁਰ ਪਹੁੰਚਣ, ਤੇ ਜਿਨ੍ਹਾਂ ਨੂੰ ਮਾਲਵੇ ਦੇ ਵਿੱਚ ਮਾਨਸਾ ਨੇੜੇ ਪੈਂਦਾ ਉਹ ਮਾਨਸੇ ਪਹੁੰਚਣ। ਨੰਬਰ ਮੈਂ ਤੁਹਾਨੂੰ ਜਿਹੜੇ ਹੈਗੇ ਆ ਉਹ ਵੀ ਮੈਂਸ਼ਨ ਕਰ ਦਿੰਦਾ ਆ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸਮੇਂ ਕੱਢ ਕੇ ਇਸ ਮਾਰਚ ਦਾ, ਪ੍ਰੋਟੈਸਟ ਦਾ, 26 ਜਨਵਰੀ ਦੇ ਵਿਰੋਧ ਦਾ ਆਪਣਾ ਹਿੱਸਾ ਜ਼ਰੂਰ ਬਣੋ। ਅੱਜ 25 ਜਨਵਰੀ ਜੋ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ 26 ਜਨਵਰੀ ਦੇ ਵਿਰੋਧ ਵਿੱਚ ਮਾਝਾ, ਮਾਲਵਾ, ਦੁਆਬਾ, ਮਾਨਸਾ, ਜਲੰਧਰ ਤੇ ਗੁਰਦਾਸਪੁਰ ਵਿੱਚ ਪ੍ਰੋਟੈਸਟ ਰੱਖੇ ਗਏ ਸੀ। ਉਹਦੇ ਤਹਿਤ ਜਿਵੇਂ ਤੁਸੀਂ ਵੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਪਰ, ਦੇਰ ਰਾਤ ਤੋਂ ਹੀ ਜਿਹੜੀ ਲੀਡਰਸ਼ਿਪ ਉਹਨਾਂ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਆ। ਕਈਆਂ ਨੂੰ ਫੋਨਾਂ ਉੱਤੇ ਕਿਹਾ ਜਾ ਰਿਹਾ ਕਿ ਪ੍ਰੋਗਰਾਮ ਦਾ ਹਿੱਸਾ ਨਾ ਬਣੋ ਤੇ ਕਈਆਂ ਨੂੰ ਥਾਣੇ ਲਿਜਾਇਆ ਗਿਆ ਆ ਤੇ ਬਹੁਤ ਸਾਰਿਆਂ ਦੇ ਘਰਾਂ ਵਿੱਚ ਪਿੰਡ ਦੇ ਪੰਚਾਇਤ ਸਰਪੰਚਾਂ ਨੂੰ ਫੋਨ ਕਰਕੇ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਪ੍ਰੋਗਰਾਮ ਵਿੱਚ ਜਾਣ ਤੋਂ ਰੋਕਿਆ ਜਾਵੇ। ਇਹ ਤਾਨਾਸ਼ਾਹੀ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਆਈਆਂ ਨੇ ਤੇ ਹੁਣ ਵਾਲੀ ਵੀ ਕਰਦੀ ਹੈ। ਪਰ ਅਸੀਂ ਇਹ ਬੇਨਤੀ ਕਰਨ ਦੇ ਲਈ ਦਾਸ ਗੁਰਨਾਮ ਸਿੰਘ ਮੂਨਕਾ ਇਹ ਬੇਨਤੀ ਕਰਨ ਲਈ ਕੀਤਾ ਕਿ ਜਿਹੜੇ ਪ੍ਰੋਟੈਸਟ ਨੇ ਉਹ ਤਿੰਨੇ ਜਗ੍ਹਾ ਉਦਾਂ ਹੀ ਹੋ ਰਹੇ ਨੇ। ਚਾਹੇ ਸਾਡੀ ਲੀਡਰਸ਼ਿਪ ਉੱਥੇ ਪ੍ਰਸ਼ਾਸਨ ਉਹਨੂੰ ਡੱਕ ਲਿਆ, ਘਰਾਂ ਦੇ ਵਿੱਚੋਂ ਨਾ ਪਹੁੰਚ ਸਕੇ, ਪਰ ਜਿਹੜੇ ਅਜੇ ਘਰਾਂ ਚੋਂ ਬਾਹਰ ਸੀ ਉਹ ਸਾਰੇ ਜਿਹੜੇ ਉੱਥੇ ਪਹੁੰਚ ਰਹੇ ਨੇ। ਤਿੰਨੋਂ ਹੀ ਜਗ੍ਹਾ ਪ੍ਰੋਗਰਾਮ ਹੋ ਰਿਹਾ ਹੈ ਤੇ ਸਮਾਂ ਥੋੜਾ ਦੇਰ ਪਛੇਤ ਹੋ ਸਕਦਾ ਹੈ। ਤੇ ਸੰਗਤ ਨੂੰ ਬੇਨਤੀ ਕਰਦੇ ਆ, ਪੰਜਾਬ ਦੀ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਆਓ ਸਾਰੇ ਜਾਣੇ ਆਪਣੇ ਸਮੇਂ ਰੁਝੇਵੇਂ, ਜਿਹੜੇ ਨਹੀਂ ਵੀ ਆਉਣਾ ਚਾਹੁੰਦੇ ਸੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਵੀ ਤੁਹਾਡੇ ਨੇੜੇ ਪੈਂਦਾ ਆ ਉਸ ਪ੍ਰੋਗਰਾਮ ਦੇ ਵਿੱਚ, ਪ੍ਰੋਟੈਸਟ ਦੇ ਵਿੱਚ ਹਿੱਸਾ ਲਵੋ, ਤਾਂ ਜੋ ਇੰਡੀਅਨ ਸਟੇਟ ਜਿਹੜੇ ਜ਼ੁਲਮ ਕਰਦੀ ਆ ਰਹੀ ਆ, ਘੱਟ ਗਿਣਤੀਆਂ ਦੇ ਉੱਪਰ ਜ਼ੁਲਮ ਕਰਦੀ ਆ ਰਹੀ ਆ, ਸਿੱਖਾਂ ਦੇ ਉੱਪਰ ਜ਼ੁਲਮ ਕਰਦੀ ਆ ਰਹੀ ਆ, ਕਿਸਾਨੀ ਦੇ ਜਿਹੜੇ ਹੱਕ ਖੋਏ ਜਾ ਰਹੇ ਨੇ, ਸਿੱਖਾਂ ਦੀ ਟਾਰਗੇਟ ਕਿਲਿੰਗ ਜਿਹੜੀ ਦੁਨੀਆ ਦੇ ਵਿੱਚ ਜਾ ਕੇ ਕੀਤੀ ਜਾ ਰਹੀ ਆ, ਹਰ ਇੱਕ ਦਾ ਵਿਰੋਧ ਜਤਾਉਣ ਦੇ ਲਈ ਆਪਣੀ ਹਾਜ਼ਰੀ ਲਵਾਈਏ। ਇਹ ਬਣੀ ਹੋਈ ਪੰਜਾਬ ਦੀ ਸਰਕਾਰ ਨੂੰ ਵੀ ਦਸੀਏ ਕਿ ਟੇਲਰ ਵਾਲੇ ਤੂੰ ਇੱਕ ਡੱਕ ਲੇਂਗੀ, ਦੋ ਡੱਕ ਲੇਂਗੀ, ਪਰ ਇਹ ਡੱਕੇ ਨਹੀਂ ਜਾਣੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕੌਮ ਆ ਇਹ, ਤੇ ਗੋਲੀਆਂ ਖਾਂਦਿਆਂ ਛਾਤੀਆਂ 'ਚ ਉਹ ਨਹੀਂ ਮੁੱਕਦੇ, ਤੁਸੀਂ ਤੇ ਘਰਾਂ ਵਿੱਚ ਡੱਕ ਕੇ ਪ੍ਰੋਗਰਾਮ ਡੱਕ ਕਰ ਲਓ, ਰੋਕ ਲਓਗੇ, ਇਹ ਕਦੇ ਵੀ ਨਹੀਂ ਹੋ ਸਕਦਾ। ਪ੍ਰੋਗਰਾਮ ਹੋਏਗਾ, ਹਰ ਹਾਲਤ ਵਿੱਚ ਹੋਏਗਾ ਤੇ ਪਹਿਲਾਂ ਨਾਲੋਂ ਹੋਰ ਵੱਧ ਚੜ ਕੇ ਕਰਾਂਗੇ। ਤੇ ਅੱਜ ਸਟੇਟ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਦੱਸਾਂਗੇ ਕਿ ਤੇਰੇ ਡੱਕਿਆਂ ਅਸੀਂ ਡੱਕਣ ਵਾਲੇ ਨਹੀਂ ਹੈਗੇ। ਸੋ ਬੇਨਤੀ ਕਰਨ ਦੇ ਲਈ ਜਿਹੜੀ ਵੀਡੀਓ ਪਾ ਰਹੇ ਆ ਕਿ ਇਸ ਭੁਲੇਖੇ 'ਚ ਨਾ ਰਹੋ ਕਿ ਅਗਰ ਲੀਡਰਸ਼ਿਪ ਡੱਕੀ ਜਾ ਰਹੀ ਆ ਘਰਾਂ ਦੇ ਵਿੱਚ ਤੇ ਸ਼ਾਇਦ ਪ੍ਰੋਗਰਾਮ ਕੈਂਸਲ ਹੋ ਜਾਣ। ਪ੍ਰੋਗਰਾਮ ਇਦਾਂ ਹੀ ਹੋਏਗਾ ਜਿਵੇਂ ਉਲੀਕਿਆ ਗਿਆ ਆ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੂੰ ਜਲੰਧਰ ਨੇੜੇ ਪੈਂਦਾ ਹੈ ਉਹ ਜਲੰਧਰ ਪਹੁੰਚਣ 12 ਵਜੇ ਤੱਕ, ਜਿਨ੍ਹਾਂ ਨੂੰ ਗੁਰਦਾਸਪੁਰ ਨੇੜੇ ਪੈਂਦਾ ਉਹ ਗੁਰਦਾਸਪੁਰ ਪਹੁੰਚਣ, ਤੇ ਜਿਨ੍ਹਾਂ ਨੂੰ ਮਾਲਵੇ ਦੇ ਵਿੱਚ ਮਾਨਸਾ ਨੇੜੇ ਪੈਂਦਾ ਉਹ ਮਾਨਸੇ ਪਹੁੰਚਣ। ਨੰਬਰ ਮੈਂ ਤੁਹਾਨੂੰ ਜਿਹੜੇ ਹੈਗੇ ਆ ਉਹ ਵੀ ਮੈਂਸ਼ਨ ਕਰ ਦਿੰਦਾ ਆ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸਮੇਂ ਕੱਢ ਕੇ ਇਸ ਮਾਰਚ ਦਾ, ਪ੍ਰੋਟੈਸਟ ਦਾ, 26 ਜਨਵਰੀ ਦੇ ਵਿਰੋਧ ਦਾ ਆਪਣਾ ਹਿੱਸਾ ਜ਼ਰੂਰ ਬਣੋ।